ਕਿ ਅਸੀਂ ਬਾਰ-ਬਾਰ ਜਿਹੜਾ ਹੈ ਲੰਬੇ ਸਮੇਂ ਦੇ ਤੋਂ ਸਿਰਫ ਇਹੀ ਚੀਜ਼ ਕਿ ਸਾਡਾ ਕੀ ਕਸੂਰ ਹੈ? ਅਸੀਂ ਆਪਣੇ ਹੱਕ ਮੰਗਣ ਵਾਸਤੇ ਦਿੱਲੀ ਜਾ ਰਹੇ ਹਾਂ।
Hello, hello.
ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਨੇ, ਉਹ ਲਾਗੂ ਕਿਉਂ ਨਹੀਂ ਕੀਤੀਆਂ ਜਾ ਰਹੀਆਂ?
ਹੈਲੋ।
ਠੀਕ ਹੈ, ਔਰ ਇਹ ਜਿਹੜੀ ਚੇਅਰ ਅੱਜ ਆ ਰਹੀ ਹੈ, ਇਸ ਚੇਅਰ ਨੇ ਗੋਲੀਆਂ ਚਲਾਈਆਂ। ਸਾਡਾ ਹੱਕ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਪੁੱਛੀਏ ਕਿ ਤੁਸੀਂ ਕਿਉਂ ਸ਼ੁਭਕਰਨ ਨੂੰ ਸ਼ਹੀਦ ਕੀਤਾ। ਸਾਡਾ ਹੱਕ ਬਣਦਾ ਹੈ ਅਸੀਂ ਇਹਨਾਂ ਨੂੰ ਪੁੱਛੀਏ ਕਿ ਤੁਸੀਂ ਸਾਡੇ 750 ਕਿਸਾਨ ਪਿਛਲੇ ਮੋਰਚੇ 'ਚ ਸ਼ਹੀਦ ਹੋਏ, ਤੁਸੀਂ ਉਹ ਮੰਗਾਂ ਜਿਹੜੀਆਂ ਨੇ ਸਾਡੀਆਂ ਮੰਨ ਕੇ ਉਹ ਤੋਂ ਮੁੱਕਰੇ ਹੋ ਔਰ ਉਲਟਾ ਤੁਹਾਡੇ ਆਗੂ ਜਿਹੜੇ ਨੇ ਚੋਣਾਂ ਲੜ ਰਹੇ, ਉਹ ਅਜਿਹਾ ਬਿਆਨ ਦੇ ਰਹੇ ਨੇ ਕਿ ਇਹ ਕਿਸਾਨ ਨਹੀਂ,
ਭਾਰਤੀ ਜਨਤਾ ਪਾਰਟੀ।
ਇਹ ਜਾਅਲੀ ਕਿਸਾਨ ਨੇ, ਇਹ ਵੱਖਵਾਦੀ ਨੇ। ਅਸੀਂ ਵੱਖਵਾਦੀ ਹਾਂ? ਜਿਹੜੇ ਪੂਰੀ ਆਬਾਦੀ ਦਾ ਜਿਹੜਾ ਅਸੀਂ ਪੇਟ ਭਰ ਰਹੇ ਹਾਂ। ਜਦੋਂ ਭਾਰਤ ਦੀ ਵਧੇਰੇ ਆਬਾਦੀ ਭੁੱਖੀ ਸੌਂਦੀ ਸੀ, ਵਿਦੇਸ਼ਾਂ ਤੋਂ ਅਨਾਜ ਮੰਗਵਾਉਂਦਾ ਸੀ ਭਾਰਤ, ਉਦੋਂ ਹਰੀ ਕ੍ਰਾਂਤੀ ਦੇ ਨਾਅਰੇ ਨੂੰ ਅਪਣਾ ਕੇ ਅਸੀਂ ਆਪ ਅਸੀਂ ਕੰਗਾਲੀ ਵੱਲ ਨੂੰ ਤੁਰ ਪਏ ਤੇ ਦੇਸ਼ ਦਾ ਅਸੀਂ ਜਿਹੜਾ ਉਹ ਢਿੱਡ ਭਰਿਆ ਅਨਾਜ ਦੇ ਨਾਲ। ਤੇ ਸਾਨੂੰ ਕਹਿ ਰਹੇ ਹੋ ਕਿ ਵੱਖਵਾਦੀ ਨੇ। 13 ਮਹੀਨੇ ਦਿੱਲੀ ਬੈਠੇ ਰਹੇ ਆ, ਕੀ ਕੀਤਾ ਸੀ ਅਸੀਂ? ਟਰਾਲੀਆਂ 'ਚ ਅਸੀਂ ਜਾ ਰਹੇ ਸੀ ਦਿੱਲੀ ਨੂੰ, ਕਿਹੜਾ ਬਰੂਦ ਸੀ ਸਾਡੀਆਂ ਟਰਾਲੀਆਂ ਦੇ ਵਿੱਚ ਜਿਹੜਾ ਸਾਡੇ ਮੂਹਰੇ ਕੰਧਾਂ ਕੱਢੀਆਂ? ਹੁਣ ਸਾਨੂੰ ਇੱਥੇ ਸੰਵਿਧਾਨ ਦਾ ਜਿਹੜਾ ਉਹ ਸਾਡੇ ਤੇ ਥੋਪਿਆ ਜਾਂਦਾ ਹੈ ਕਿ ਸੰਵਿਧਾਨ ਇਹ ਕਹਿੰਦਾ ਹੈ, ਚੋਣ ਜਾਬਤਾ ਇਹ ਕਹਿੰਦਾ ਹੈ ਵੀ ਤੁਸੀਂ ਰਸਤਾ ਨਾ ਰੋਕੋ ਆਗੂਆਂ ਦਾ। ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਕਿਹੜਾ ਸੰਵਿਧਾਨ ਕਹਿੰਦਾ ਹੈ ਕਿ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਕਿਸਾਨਾਂ ਦੇ ਮੂਹਰੇ ਕੰਧਾਂ ਕੱਢ ਦਿਓ? ਔਰ ਫਿਰ ਬੇਹੁਦਾ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਪੋਕਲੇਨਾਂ ਲੈ ਕੇ ਕਿਸਾਨ ਜਾ ਰਹੇ ਸਨ, ਪੋਕਲੇਨਾਂ ਲੈ ਕੇ ਜਾ ਰਹੇ ਸਨ ਕਿਸਾਨ। ਕਿਸੇ ਢੰਗ ਨਾਲ ਸਾਬਤ ਕਰ ਦਿੱਤਾ ਜਾਵੇ ਕਿ ਜੇਕਰ 13-14 ਤਰੀਕ ਨੂੰ ਕੋਈ ਵੀ ਪੋਕਲੇਨ ਬਾਹਰ ਨਿਕਲੀ ਹੋਵੇ। ਔਰ ਸਾਡੇ ਉੱਥੇ ਜਾਣ ਤੋਂ ਪਹਿਲਾਂ, ਹਫ਼ਤਾ ਪਹਿਲਾਂ ਕੰਧਾਂ ਨਿਕਲ ਗਈਆਂ ਸੀ। ਉਹ ਕਿਹੜਾ ਡਰ ਸੀ ਉਹ ਸਰਕਾਰ ਦੇ ਮਨ ਦੇ ਵਿੱਚ ਕਿ ਸਾਨੂੰ ਅੱਗੇ ਨਹੀਂ ਜਾਣ ਦਿੱਤਾ?
ਆਵੇ ਚੁਣਾਵ 'ਚ ਤਾਂ ਕੁਝ ਹੋਣਾ ਨਹੀਂ। ਚੁਣਾਵ ਦੇ ਬਾਅਦ ਤੁਸੀਂ ਪ੍ਰੋਗਰਾਮ ਬਣਾ ਲਓ, ਮੈਂ ਤੁਹਾਡੇ ਨਾਲ ਚੱਲ ਪਾਂਗਾ, ਆਪਾਂ ਬੈਠ ਕੇ ਉਹਦਾ ਹੱਲ ਕਰਾਂਗੇ।
ਨਹੀਂ, ਸਾਡੇ ਜਿਹੜਾ ਮੋਰਚਾ, ਇੱਕ ਮਿੰਟ ਜੀ, ਇੱਕ ਮਿੰਟ, ਲੜੀਵਾਰ ਕਰੀ ਜਾਂਦਾ। ਹੁਣ ਜਿਹੜਾ ਮੋਰਚਾ ਦੇਖੋ, ਜਿਹੜੀਆਂ ਮੰਨੀਆਂ ਮੰਗਾਂ ਨੇ ਸਰਕਾਰ ਨੇ, ਉਹਨਾਂ ਦਾ ਜ਼ਿਕਰ ਤਾਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਨਹੀਂ ਕੀਤਾ ਗਿਆ। ਚੋਣ ਮੈਨੀਫੈਸਟੋ ਦੇ ਵਿੱਚ ਐਮਐਸਪੀ ਗਰੰਟੀ ਦੀ ਗੱਲ ਨਹੀਂ। ਚੋਣ ਮੈਨੀਫੈਸਟੋ ਦੇ ਵਿੱਚ ਡਾਕਟਰ ਸਵਾਮੀਨਾਥਨ ਕਮਿਸ਼ਨ ਦੇ C2 plus 50% ਦੇ ਮੁਤਾਬਕ ਜਿਹੜੀ ਇਹ ਗੱਲ ਨਹੀਂ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮੁਆਫੀ ਦੀ ਗੱਲ ਨਹੀਂ। ਤੇ ਆਪਾਂ ਕਿੱਥੇ ਬੈਠ ਕੇ ਗੱਲ ਕਰ ਸਕਦੇ ਹਾਂ? ਜਿਸ ਪਾਰਟੀ ਦੇ ਮਨ ਦੇ ਵਿੱਚ ਚੋਣਾਂ ਦੇ ਦੌਰਾਨ ਇਹ ਉਹਨਾਂ ਦੇ ਕੋਲ ਹੋਵੇ ਹੀ ਨਾ, ਤੇ ਫਿਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹੀ ਸਰਕਾਰ ਦੁਬਾਰਾ ਆਉਂਦੀ ਹੈ ਤੇ ਕੀ ਆਸ ਕਰ ਸਕਦੇ ਹਾਂ ਕਿ ਉਹ ਦੇਣਗੇ? ਕੀ ਉਹਦਾ ਬੇਸ ਹੋਏਗਾ?
ਜੇ ਕਿਸਾਨਾਂ ਬਾਰੇ ਸੋਚਿਆ ਤੇ ਮੋਦੀ ਜੀ ਨੇ ਸੋਚਿਆ ਯਾਰ, 2-2 ਹਜ਼ਾਰ ਤੁਹਾਡੇ ਖਾਤੇ ਪਾਏ ਕਿਤੇ ਪਾਏ ਕਿਤੇ?
ਸਾਨੂੰ ਲੋੜ
ਪਹਿਲੇ ਨਹੀਂ, ਨਹੀਂ, ਇੱਕ ਮਿੰਟ ਗੱਲ ਸੁਣ ਲਓ। ਪਹਿਲੇ ਕਿਸੇ ਨੇ ਪਾਇਆ? ਪਹਿਲੇ ਕਿਸੇ ਨੇ ਪਾਇਆ? ਦੱਸੋ ਮੈਨੂੰ, ਦੱਸ ਦਿਓ।
2000 ਦੀ ਲੋੜ ਹੀ ਨਹੀਂ।
ਬਹਿ ਕੇ ਆਪਾਂ ਹੱਲ ਕਰੀਏ ਦਾ, ਪਰ ਰੋਜ਼ ਰੋਜ਼ ਅਸੀਂ ਕਿਹੜੇ ਚੱਕਰਾਂ 'ਚ ਪਏ?
ਉਹ ਮਠੋਲਾ ਸਾਹਿਬ ਨੂੰ ਦਿਓ।
ਮੈਂ ਬੱਬੂ ਜੀ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਕਿਸਾਨ ਦੀ ਕੀਮਤ ਸਿਰਫ 2000 ਰੁਪਇਆ ਪਾਈ ਤੁਸੀਂ। ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ 2000 ਰੁਪਇਆ ਸਾਡੀ ਕੀਮਤ ਪਾਈ ਕਿਸਾਨ ਦੀ, ਦਿਓ ਜਵਾਬ।
ਪਹਿਲੇ ਕਿਸੇ ਨੇ ਦਿੱਤਾ ਪੈਸਾ ਤੁਹਾਨੂੰ?
ਨਹੀਂ ਨਹੀਂ, ਤੁਸੀਂ ਮੈਨੂੰ ਇਹ ਇੱਕ ਚੀਜ਼ ਪਹਿਲੇ ਨਹੀਂ, ਤੁਸੀਂ 15।
ਨਹੀਂ, ਸਾਨੂੰ ਲੋੜ ਹੀ ਨਹੀਂ।